ਤਰਨ ਤਾਰਨ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ? ਕਿਉਂ ਨਤੀਜੇ?
ਆਮ ਆਦਮੀ ਪਾਰਟੀ ਜਿੱਤ ਰਹੀ ਆ, 14 ਨੂੰ ਰਿਜ਼ਲਟ ਆ ਜਾਣੇ। ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਤਰਨਤਾਰਨ ਚੋਣ ਜਿੱਤ ਰਹੀ ਹੈ। ਅਸੀਂ ਮਿਹਨਤ ਕੀਤੀ ਆ ਭਗਵੰਤ ਮਾਨ ਸਾਹਿਬ ਦੇ ਕੀਤੇ ਕੰਮਾਂ ਨੂੰ ਔਰ ਪਿਛਲੇ 3.5 3.75 ਸਾਲਾਂ ਦੇ ਕੰਮਾਂ ਨੂੰ ਜਿਹੜੀ ਸੰਗਤ ਆ ਉੱਥੋਂ ਦੀ, ਉਹ ਉਹਨਾਂ ਨੇ ਕਬੂਲ ਕੀਤਾ ਜੀ। ਔਰ ਇੱਕ ਵੱਡਾ ਜਿਹੜਾ ਰੁਝਾਨ ਆਮ ਆਦਮੀ ਪਾਰਟੀ ਵਾਲੇ ਪਾਸੇ ਸੀਗਾ। ਬੇਸ਼ੱਕ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ, ਜ਼ੋਰ ਲਾਉਣਾ ਵੀ ਬਣਦਾ ਜੀ, ਕਿਉਂਕਿ ਹਰੇਕ ਪਾਰਟੀ ਜਦੋਂ ਇਲੈਕਸ਼ਨ ਲੜਦੀ ਹੈ ਤਾਂ ਜਿੱਤਣ ਵਾਸਤੇ ਲੜਦੀ ਹੈ। ਪਰ ਆਮ ਆਦਮੀ ਪਾਰਟੀ ਪਿਛਲੇ 3.5 3.75 ਸਾਲਾਂ ਜਿਹੜਾ ਕਾਰਜ ਪੰਜਾਬ 'ਚ ਕਰ ਰਹੀ ਹੈ, ਇਹ ਇਤਿਹਾਸਕ ਹੈ ਜੀ। ਇਸ ਕਰਕੇ ਸੰਗਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਵਾਲੇ ਪਾਸੇ ਹੈ ਜੀ।
ਰਾਜਾ ਵੜਿੰਗ ਦੀ ਗ੍ਰਿਫਤਾਰੀ ਦੇ ਆਰਡਰ ਆ ਗਏ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਹੋਣੀ ਚਾਹੀਦੀ ਹੈ ਗ੍ਰਿਫਤਾਰੀ, ਕਿਉਂ ਨਹੀਂ ਹੋਣੀ ਚਾਹੀਦੀ ਜੀ? ਜਿਸ ਬੰਦੇ ਦੀ ਮਾਨਸਿਕਤਾ ਇਹ ਹੋਵੇ, ਜਿਹੜਾ ਬੰਦਾ ਕਿਸੇ ਬੰਦੇ ਦੀ ਪਹਿਚਾਣ ਇਹ ਕਹਿੰਦਾ ਹੋਵੇ ਵੀ ਉਹ ਖੇਤਾਂ 'ਚ ਕੰਮ ਕਰਦਾ ਸੀ, ਹੈ ਗਰੀਬ ਜਾਂ ਵਿਚਾਰਾ ਜਾਂ ਕਾਲਾ ਜਾਂ what is this, ਇਹਦਾ ਕੀ ਮਤਲਬ ਹੈ ਜੀ? ਇਹ ਮਾਨਸਿਕਤਾ ਹੈ ਜੀ, ਇਹ ਅੰਦਰੋਂ ਕੱਢਣੀ ਪੈਣੀ ਹੈ ਜੀ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਇੱਥੇ ਜਿਹੜਾ ਜਾਤ ਪਾਤ ਦਾ ਬੀਜ ਜਿਹੜਾ ਬੋਣ ਵਾਲੇ ਬੰਦੇ ਕਦੇ ਕਾਮਯਾਬ ਨਹੀਂ ਹੋਏ ਜੀ। ਰਾਜਾ ਵੜਿੰਗ ਕਾਂਗਰਸ ਦੇ ਅੰਦਰ ਇਹ ਗੱਲ ਅਗਰ ਹੈਗੀ ਆ ਤਾਂ ਇਹੀ ਕਾਂਗਰਸ ਆ ਜਿਹਨੂੰ ਗਰੀਬਾਂ ਨੇ ਵੋਟਾਂ ਪਾ ਪਾ ਹੁਣ ਤੱਕ ਇੰਨਾ ਰਾਜ ਭਾਗ ਇਹਨਾਂ ਨੂੰ ਦਿੱਤਾ ਜੀ। ਔਰ ਅੱਜ ਰਾਜਾ ਵੜਿੰਗ ਜਿਹੜਾ ਜੀ ਉਹਦੇ ਖਿਲਾਫ ਜਿਹੜਾ ਜੀ ਗ੍ਰਿਫਤਾਰੀ ਦੇ ਆਰਡਰ ਹੋਏ ਨੇ, ਬਿਲਕੁਲ ਗ੍ਰਿਫਤਾਰ ਹੋਣਾ ਚਾਹੀਦਾ ਜੀ, ਇਨਵੈਸਟੀਗੇਸ਼ਨ ਹੋਣਾ ਚਾਹੀਦਾ, SC ST act ਤਹਿਤ ਇੱਥੇ ਕਾਰਵਾਈ ਹੋ ਕੇ ਇਹਨੂੰ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਜੀ।